ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਪ੍ਰਿੰਸੇਸ ਕੱਟ ਕੁੜਤੀ ਦੀ ਕਟਿੰਗ ਤੇ ਸਟਿਚਿੰਗ ਸ਼ੇਅਰ ਕਰਨ ਲੱਗੀ ਹਾਂ। ਇਹਦੇ ਵਾਸਤੇ ਮੇਰੇ ਕੋਲੇ ਫੈਬਰਿਕ ਹੈਗਾ ਜਿਹੜਾ, ਇਹਦੀ ਲੈਂਥ ਹੈਗੀ ਆ 47 ਇੰਚ ਤੇ ਸ਼ੋਲਡਰ ਤੇ ਆਪਾਂ 7.5 ਇੰਚ ਤੇ ਮਾਰਕ ਕਰ ਲੈਣਾ ਇੱਥੇ ਉੱਪਰ। ਤੇ ਇਹ ਤੋਂ ਬਾਅਦ 'ਚ ਇਹਦੀ ਜਿਹੜੀ ਆਰਮ ਹੋਲ ਆ, ਉਹ 8.5 ਇੰਚ ਤੇ ਮਾਰਕ ਕਰਨੀ ਆ ਆਪਾਂ। ਇਹਦੇ ਵਿੱਚ ਮੈਂ 1 ਇੰਚ ਵੱਧ ਰੱਖ ਰਹੀ ਹਾਂ because ਇਹਦੀ ਕਟਿੰਗ ਹਜੇ ਦੁਬਾਰਾ ਫੇਰ ਹੋਊਗੀ, ਉਹ ਮੈਂ ਤੁਹਾਨੂੰ ਅੱਗੇ ਦਿਖਾਉਂਗੀ ਵੀਡੀਓ ਦੇ ਵਿੱਚ। ਤੇ ਚੈਸਟ ਦਾ ਨਿਸ਼ਾਨ ਲਾਉਣਾ ਆਪਾਂ 10.5 ਇੰਚ ਤੇ, ਤੇ ਉਹ ਤੋਂ ਬਾਅਦ ਚ ਇਸ ਤਰ੍ਹਾਂ ਆਪਾਂ ਮੋਢਿਆਂ ਦੀ ਗੋਲਾਈ ਦੇ ਲੈਣੀ ਆ। ਤੇ ਇਹ ਤੋਂ ਬਾਅਦ ਚ ਆਪਾਂ ਨਾ ਉੱਪਰ ਤੋਂ ਲੈ ਕੇ ਜਿਵੇਂ ਮੋਢਿਆਂ ਦੇ ਤੇ ਗਲੇ ਦੇ ਵਿਚਾਲੇ ਜੇ ਨਿਸ਼ਾਨ ਲਾਉਣਾ 10 ਇੰਚ ਤੇ ਇਸ ਤਰ੍ਹਾਂ। ਤੇ ਹੁਣ ਆਪਾਂ ਨਾ ਆਰਮ ਹੋਲ ਦਾ ਜਿਹੜਾ ਨਿਸ਼ਾਨ ਲਾਇਆ ਸੀ, ਉੱਥੋਂ ਲੈ ਕੇ ਉੱਪਰ ਤੱਕ 4 ਇੰਚ ਤੇ ਨਿਸ਼ਾਨ ਲਾਉਣਾ ਇਸ ਤਰ੍ਹਾਂ। ਤੇ ਫਿਰ ਜਿਹੜਾ ਆਪਾਂ 10 ਇੰਚ ਤੇ ਮਾਰਕ ਕੀਤਾ ਸੀਗਾ ਪਹਿਲਾਂ, ਉਸੇ ਮਾਰਕ ਦੇ ਉੱਤੇ ਆਪਾਂ ਮਾਰਕ ਕਰਨਾ ਹੁਣ ਮੇਜਰ ਕਰਕੇ, ਜਿਵੇਂ ਆਪਾਂ ਬੰਦ ਵਾਲੀ ਸਾਈਡ ਤੋਂ ਮੇਜਰ ਕਰਨਾ 3.5 ਇੰਚ। ਤੇ ਫਿਰ ਇਸ ਤਰ੍ਹਾਂ ਹੀ 3.5 ਇੰਚ ਦੇ ਨਿਸ਼ਾਨ ਲਾਉਂਦੇ ਲਾਉਂਦੇ ਆਪਾਂ ਨਾ ਜਿਵੇਂ ਥੱਲੇ ਬਾਰਡਰ ਤੱਕ ਚਲੇ ਜਾਣਾ ਤੇ ਬਾਅਦ 'ਚ ਇਹਨਾਂ ਨਿਸ਼ਾਨਾਂ ਨੂੰ ਆਪਾਂ ਜਿਵੇਂ ਮਿਲਾ ਲੈਣਾ ਇੱਕ ਲਾਈਨ ਦੇ ਨਾਲ। ਤੇ ਇਹ ਜਿਹੜੇ ਸਾਰੇ ਨਿਸ਼ਾਨ ਆ ਆਪਾਂ ਇਹ ਤਾਂ ਲਾ ਰਹੇ ਹਾਂ because ਆਪਾਂ ਇਹਦੀ ਜਿਹੜੀ ਸ਼ੇਪ ਆ, ਇਹ ਪ੍ਰਿੰਸੈਸ ਕੱਟ ਦੇਣੀ ਆ ਨਾ, ਤਾਂ ਉਹਦੇ ਵਾਸਤੇ ਸਾਰੇ ਨਿਸ਼ਾਨ ਲਾਉਣਾ ਤੇ ਇਹਨਾਂ ਨੂੰ ਫਿਰ ਕਟਿੰਗ ਕਰਨੀ ਇਸ ਤਰ੍ਹਾਂ ਜ਼ਰੂਰੀ ਹੈ। ਤੇ ਮੋਢੇ ਦੇ ਉੱਤੇ ਇਸ ਤਰ੍ਹਾਂ ਤਿਰਛੀ ਕੱਟ ਦੀ ਜਿਹੜੀ ਨਿਸ਼ਾਨੀ ਆ ਉਹ ਲਾ ਕੇ ਤੇ ਇਹ ਸਾਰੇ ਆਪਾਂ ਨਿਸ਼ਾਨ ਆਪਸ ਵਿੱਚ ਇਸ ਤਰ੍ਹਾਂ ਮਿਲਾ ਲੈਣੇ ਆ। ਤੇ ਇਹਨਾਂ ਨੂੰ ਥੱਲੇ ਤੱਕ ਇਸ ਤਰ੍ਹਾਂ ਆਪਾਂ ਇੱਕ ਲਾਈਨ ਦੇ ਨਾਲ ਮਿਲਾ ਕੇ ਤੇ ਬਾਅਦ ਚ ਆਪਾਂ ਇਹਨਾਂ ਦੀ ਕਟਿੰਗ ਕਰ ਲੈਣੀ ਆ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਕੱਟਣ ਤੋਂ ਪਹਿਲਾਂ ਨਾ ਇਹਨੂੰ ਆਪਾਂ ਐਕਚੁਅਲੀ ਪਹਿਲਾਂ ਵੇਸਟ ਦਾ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਵੇਸਟ ਦਾ ਨਿਸ਼ਾਨ 9.5 ਇੰਚ ਤੇ ਇਸ ਤਰ੍ਹਾਂ ਮਾਰਕ ਕਰਾਂਗੇ। ਤੇ ਹੁਣ ਵੇਸਟ ਤੋਂ ਲੈ ਕੇ ਥੱਲੇ ਕੋਰਨਰ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਲਾਈਨ ਲਾ ਕੇ ਇੱਕ ਤੇ ਥੱਲੇ ਤੱਕ ਮਿਲਾ ਦੇਵਾਂਗੇ, because ਇਹਦੀ ਸ਼ੇਪ ਆਪਾਂ ਏ ਸ਼ੇਪ ਦੇਣ ਲੱਗੇ ਹਾਂ ਕੁੜਤੀ ਦੀ। ਤਾਂ ਜਿੰਨਾ ਵੀ ਜਿਵੇਂ ਥੱਲੇ ਹੈਗਾ ਕੱਪੜਾ, ਉੱਥੇ ਓਨੀ ਪੂਰਾ ਹੀ ਘੇਰਾ ਰੱਖ ਕੇ ਤੇ ਇੱਥੇ 1.5 ਇੰਚ ਦਾ ਮਾਰਜਨ ਰੱਖ ਕੇ ਤੇ ਮੈਂ ਇਹਨੂੰ ਇਸ ਤਰ੍ਹਾਂ ਕੱਟ ਕਰ ਲੈਣਾ।
ਤੇ ਮੋਢਿਆਂ ਦੀ ਕਟਿੰਗ ਕਰ ਲੈਣੀ ਹੈ ਇਸ ਤਰ੍ਹਾਂ ਤੇ ਉੱਪਰੋਂ ਇਸ ਤਰ੍ਹਾਂ ਤਿਰਛੀ ਕਾਟ ਦੇ ਲੈਣੀ ਹੈ। ਤੇ ਹੁਣ ਆਪਾਂ ਜਿਹੜੇ ਮਾਰਕ ਲਾਏ ਆ, ਇਹਨਾਂ ਦੇ ਉੱਪਰ ਉੱਪਰ ਆਪਾਂ ਕਟਿੰਗ ਕਰ ਲੈਣੀ ਆ ਤੇ ਥੱਲੇ ਬਾਰਡਰ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਕਰ ਲਵਾਂਗੇ। ਤੇ ਇਹ ਆਪਣੀ ਕਟਿੰਗ ਹੋ ਗਈ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜਾ ਚੈਸਟ ਦਾ ਮਾਰਕ ਸੀਗਾ, ਉੱਥੇ ਇਸ ਤਰ੍ਹਾਂ ਛੋਟਾ ਕੱਟ ਲਾ ਲਵਾਂਗੇ ਇੱਕ। ਤੇ ਹੁਣ ਆਪਾਂ ਇੱਥੇ ਵੇਸਟ ਤੇ ਇੱਕ ਪਲੇਟ ਪਾਉਣੀ ਆ, ਤਾਂ ਉਹਦੇ ਵਾਸਤੇ ਆਪਾਂ ਇਸ ਤਰ੍ਹਾਂ ਸਿੱਧੀ ਲਾਈਨ ਲਾ ਲਈ ਹੈ ਪਹਿਲਾਂ, ਤੇ ਉਹ ਤੋਂ ਬਾਅਦ ਚ ਅੱਧਾ ਇੰਚ ਥੱਲੇ ਇਸ ਤਰ੍ਹਾਂ ਤੇ ਅੱਧਾ ਇੰਚ ਉੱਪਰ ਇਸ ਤਰ੍ਹਾਂ ਲਾਈਨਾਂ ਲਾ ਲੈਣੀਆਂ ਵਾ। ਉਹਨਾਂ ਨੂੰ ਜਿਵੇਂ ਸਾਈਡ ਤੋਂ ਖੁੱਲੇ ਰੱਖਣਾ ਇਸ ਤਰ੍ਹਾਂ ਅੱਧੇ ਅੱਧੇ ਇੰਚ ਦੇ ਗੈਪ ਤੇ, ਪਰ ਜਿਵੇਂ ਅੰਦਰਲੀ ਸਾਈਡ ਤੋਂ ਉਹਨਾਂ ਨੂੰ ਮਿਲਾ ਲੈਣਾ ਇਸ ਤਰ੍ਹਾਂ। ਤੇ ਇਧਰਲੀ ਸਾਈਡ ਤੇ ਸਾਰੀਆਂ ਲਾਈਨਾਂ ਇਕੱਠੀਆਂ ਮਿਲੀਆਂ ਹੋਈਆਂ ਵਾ ਤੇ ਇਧਰਲੀ ਸਾਈਡ ਤੋਂ ਅੱਡੋ ਅੱਡੀ ਆ, ਜਿਵੇਂ ਤਿੰਨ ਲਾਈਨਾਂ ਇਹ ਜਿਹੜੀਆਂ, ਪਰ ਇਹਨਾਂ ਦੇ ਉੱਤੇ ਇੱਕ ਹੀ ਪਲੇਟ ਪਾਉਣੀ ਆ ਆਪਾਂ। ਤਾਂ ਇਧਰਲੀ ਸਾਈਡ ਤੇ ਤਿੰਨ ਕੱਟ ਲਾ ਲੈਣੇ ਆ ਆਪਾਂ ਤਿੰਨਾਂ ਲਾਈਨਾਂ ਦੇ ਉੱਪਰ, ਤੇ ਇਹਨਾਂ ਦੇ ਵਿਚਾਲੇ ਜਿਵੇਂ ਅੱਧੇ ਅੱਧੇ ਇੰਚ ਦਾ ਗੈਪ ਆ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੱਕ ਕੇ ਜਿਹੜੀ ਵਿਚਾਲੇ ਵਾਲੀ ਲਾਈਨ ਆ ਨਾ, ਉੱਥੋਂ ਫੋਲਡ ਕਰਕੇ ਇਸ ਤਰ੍ਹਾਂ, ਤਾਂ ਸਾਈਡ ਵਾਲੀ ਜਿਹੜੀ ਲਾਈਨ ਹੈਗੀ ਆ ਉਹਦੇ ਉੱਪਰ ਉੱਪਰ ਆਪਾਂ ਸਿਲਾਈ ਕਰ ਲੈਣੀ ਆ। ਤੇ ਇਹ ਨਾ ਇੱਕ ਤਿਰਛੀ ਜਿਵੇਂ ਪਲੇਟ ਬਣ ਜਾਣੀ ਆ। ਜਿਵੇਂ ਇਧਰੋਂ ਜਿੱਥੋਂ ਆਪਾਂ ਸਟਾਰਟ ਕੀਤੀ ਆ, ਉਧਰੋਂ ਸਿਲਾਈ ਜ਼ਿਆਦਾ ਚੌੜੀ ਆ ਤੇ ਇਧਰੋਂ ਹੁਣ ਜਿਵੇਂ ਅੰਦਰ ਨੂੰ ਆਪਾਂ ਜਾਂਦੇ ਆ ਨਾ, ਇੱਥੋਂ ਸਿਲਾਈ ਜਿਵੇਂ ਬਿਲਕੁਲ ਬੰਦ ਹੁੰਦੀ ਜਾਣੀ ਆ ਹੌਲੀ ਹੌਲੀ। ਤੇ ਇਹਦੇ ਨਾਲ ਕੀ ਆ ਵੀ ਕੁੜਤੀ ਦੀ ਜਿਹੜੀ ਸ਼ੇਪ ਆ ਉਹ ਬਹੁਤ ਸੋਹਣੀ ਆਉਂਦੀ ਆ ਤੇ ਸਾਈਡਾਂ ਤੋਂ ਜਿਵੇਂ ਥੱਲੇ ਜਿਹੇ ਨੂੰ ਨਹੀਂ ਡਿੱਗਦੀ ਹੈਗੀ। ਆਪਾਂ ਇਹ ਇੱਕ ਸਾਈਡ ਤੇ ਹੁਣ ਇਹ ਪਲੇਟ ਪਾ ਲਈ ਆ, ਤੁਸੀਂ ਦੇਖ ਸਕਦੇ ਆ ਜਿਵੇਂ ਇਸ ਤਰ੍ਹਾਂ ਦੀ ਪਲੇਟ ਇਹ ਪੈਂਦੀ ਆ, ਤੇ ਇਸ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਤੇ ਵੀ ਪਾ ਲੈਣੀ ਆ। ਤੇ ਹੁਣ ਇਹ ਜਿਹੜੀ ਆਪਾਂ ਕਟਿੰਗ ਕੀਤੀ ਸੀ, ਇਹਨੂੰ ਇਸ ਤਰ੍ਹਾਂ ਵੀ ਸਿਲਾਈ ਕੀਤੀ ਜਾ ਸਕਦੀ ਆ, ਪਰ ਮੈਂ ਇਹਦੇ ਵਿੱਚ ਪਾਈਪਿੰਗ ਲਾ ਕੇ ਇਹਨੂੰ ਇਸ ਤਰ੍ਹਾਂ ਸਿਲਾਈ ਕਰੂੰਗੀ। ਇਸ ਤਰ੍ਹਾਂ ਰੱਖ ਕੇ ਨਾ ਦੋਵੇਂ ਪੈਨਲਸ ਰੱਖ ਕੇ ਇਸ ਤਰ੍ਹਾਂ ਦੂਜੇ ਸਾਈਡ ਤੋਂ ਵੀ ਇਸ ਤਰ੍ਹਾਂ ਆਪਾਂ ਇਹਨੂੰ ਜਿਵੇਂ ਵਿੱਚ ਪਾਈਪਿੰਗ ਇਹ ਮੈਂ ਯੂਜ਼ ਕਰਨ ਲੱਗੀ ਹਾਂ, ਤੇ ਇਹਦੇ ਨਾਲ ਜਿਵੇਂ ਆਪਾਂ ਇਹਨੂੰ ਜੋੜ ਲੈਣੇ ਦੋਵੇਂ ਪੈਨਲਸ। ਤੇ ਪਹਿਲਾਂ ਨਾ ਜਿਵੇਂ ਪਾਈਪਿੰਗ ਨੂੰ ਮਿਡਲ ਵਾਲੇ ਪੈਨਲ ਤੇ ਇਸ ਤਰ੍ਹਾਂ ਰੱਖਣਾ ਵਾ ਤੇ ਥੱਲੇ ਤੱਕ ਜਿਵੇਂ ਇਸ ਤਰ੍ਹਾਂ ਇਹਨੂੰ ਪਾਈਪਿੰਗ ਨੂੰ ਆਪਾਂ ਰੱਖ ਕੇ ਤੇ ਸਿਲਾਈ ਕਰ ਲੈਣੀ ਆ। ਤੇ ਇਹਦੀ ਜਗ੍ਹਾ ਤੇ ਜਿਵੇਂ ਜੇ ਕੋਈ ਲੇਸ ਲਾਉਣੀ ਆ, ਉਹ ਵੀ ਲਾ ਸਕਦੇ ਆ, ਤੇ ਜੇ ਬਿਨਾਂ ਵੀ ਜਿਵੇਂ ਕਿਸੇ ਚੀਜ਼ ਤੋਂ ਉਦਾਂ ਵੀ ਪੈਨਲ ਸੋਹਣੇ ਲੱਗਦੇ ਆ ਸਿਉਂਤੇ ਹੋਏ।
ਸੋ ਇਸ ਤਰ੍ਹਾਂ ਆਪਾਂ ਥੱਲੇ ਤੱਕ ਬਾਰਡਰ ਤੱਕ ਇਹ ਲਾ ਲੈਣੀ ਹੈ ਪਾਈਪਿੰਗ। ਇੱਥੋਂ ਕੱਟ ਕੇ ਤੇ ਮੁੜ ਕੇ ਜਿਹੜਾ ਪੈਨਲ ਸਾਈਡ ਵਾਲਾ ਹੈਗਾ ਨਾ, ਉਹਨੂੰ ਆਪਾਂ ਹੁਣ ਜੋੜਨਾ ਨੈਕਸਟ। ਤੇ ਇਸ ਤਰ੍ਹਾਂ ਇਹ ਦਿਸੂਗੀ ਪਾਈਪਿੰਗ ਜਦੋਂ ਜਿਵੇਂ ਆਪਾਂ ਸਿਲਾਈ ਕਰ ਲਈ ਨਾ, ਤਾਂ ਥੋੜੀ ਜਿਹੀ ਜਿਵੇਂ ਇਸ ਤਰ੍ਹਾਂ ਨੀਟ ਜਿਹੀ ਦਿਸਣੀ ਆ ਫਿਰ ਇਹ। ਤੇ ਹੁਣ ਇਹ ਸਾਈਡ ਵਾਲਾ ਪੈਨਲ ਆਪਾਂ ਇਹਦੇ ਨਾਲ ਜੋੜਨਾ ਵਾ, ਤਾਂ ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਰੱਖਣਾ ਵਾ, ਸਿੱਧਾ ਪਾਸਾ ਥੱਲੇ ਨੂੰ ਕਰਕੇ ਇਸ ਤਰ੍ਹਾਂ। ਤੇ ਪਰ ਆਪਾਂ ਸਿਲਾਈ ਦੂਜੇ ਪਾਸੇ ਹੀ ਲਾਵਾਂਗੇ, ਜਿਹੜੀ ਸਾਈਡ ਤੇ ਆਲਰੇਡੀ ਆਪਾਂ ਸਿਲਾਈ ਲਾਈ ਹੋਈ ਆ, ਤੇ ਉਸੇ ਲਾਈਨ ਸਿਲਾਈ ਦੇ ਉੱਪਰ ਉੱਪਰ ਆਪਾਂ ਸਿਲਾਈ ਲਾਉਣੀ ਆ, ਤਾਂ ਕਿ ਜਿਹੜੀ ਸਿਲਾਈ ਆ ਉਹ ਪਾਈਪਿੰਗ ਦੇ ਉੱਪਰ ਨਾ ਚਲੀ ਜਾਵੇ ਜਾਂ ਫਿਰ ਥੱਲੇ ਨਾ ਚਲੀ ਜਾਵੇ, ਜਿਵੇਂ ਨੀਟ ਰਵੇ ਬਿਲਕੁਲ। ਤਾਂ ਪੈਨਲ ਜਿਹੜਾ ਆਪਾਂ ਹੁਣ ਨਵਾਂ ਜੋੜਨਾ ਉਹ ਥੱਲੇ ਹੈਗਾ ਵਾ, ਤੇ ਜਿਹੜਾ ਸਿਲਾਈ ਆਪਾਂ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਉੱਪਰ ਹੀ ਲਾ ਰਹੇ ਹਾਂ। ਤੇ ਇਸ ਤਰ੍ਹਾਂ ਇਹ ਜਿਵੇਂ ਥੱਲੇ ਤੱਕ ਇਹਨੂੰ ਜੋੜ ਲੈਣਾ, ਤੇ ਇਸ ਤਰ੍ਹਾਂ ਦੂਜਾ ਪੈਨਲ ਵੀ ਤੇ ਪਿੱਛੇ ਵਾਲੀ ਪੈਨਲ ਵੀ ਇਸੇ ਤਰੀਕੇ ਦੇ ਨਾਲ ਆਪਾਂ ਜੋੜ ਲੈਣੇ ਆ। ਤੇ ਇਸ ਤਰ੍ਹਾਂ ਇਹ ਪਾਈਪਿੰਗ ਲੱਗ ਕੇ ਰੈਡੀ ਹੋਈ ਆ। ਇਸ ਤਰ੍ਹਾਂ ਬਹੁਤ ਸੋਹਣੀ ਲੱਗਦੀ ਹੈ ਪਾਈਪਿੰਗ ਲੱਗੀ ਹੋਈ। ਤੇ ਇਸ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਵੀ ਹੁਣ ਰੈਡੀ ਕਰ ਲੈਣੀ ਆ। ਤੇ ਇਧਰਲੀ ਸਾਈਡ ਤੇ ਵੀ ਸੇਮ ਹੀ ਪਹਿਲਾਂ ਪਾਈਪਿੰਗ ਰੱਖ ਕੇ ਸਿਉਂ ਲੈਣੀ ਆ ਤੇ ਫਿਰ ਉਹਦੇ ਨਾਲ ਦੂਜਾ ਪੈਨਲ ਜੋੜ ਲੈਣਾ। ਤੇ ਹੁਣ ਆਪਣੀ ਇਹ ਜਿਵੇਂ ਪਾਈਪਿੰਗ ਲਾ ਕੇ ਰੈਡੀ ਹੋ ਗਈ ਆ ਫਰੰਟ ਪੈਨਲ। ਤੇ ਹੁਣ ਆਪਾਂ ਇਹ ਤੇ ਨਾ ਫਰੰਟ ਵਾਲੇ ਪੈਨਲ ਦੇ ਜਿਹੜੇ ਆਰਮ ਹੋਲ ਆ ਉਹਨਾਂ ਦੀ ਡੀਪ ਕਟਿੰਗ ਕਰਨੀ ਆ ਇਸ ਤਰ੍ਹਾਂ। ਤੇ ਇਹ ਡੀਪ ਕਟਿੰਗ ਹੈ ਜਿਹੜੀ ਆਪਾਂ ਪਹਿਲਾਂ ਨਹੀਂ ਕਰਨੀ, ਮੇਕ ਸ਼ੋਰ ਜਿਵੇਂ ਇਹ ਸਿਲਾਈ ਲਾ ਕੇ ਆ ਜਿਹੜੀ ਹੁਣ ਆਪਾਂ ਲਾਈ ਆ ਪਾਈਪਿੰਗ ਵਾਲੀ, ਉਹ ਤੋਂ ਬਾਅਦ 'ਚ ਹੀ ਕਰਨੀ ਆ। ਤੇ ਹੁਣ ਆਪਾਂ ਇਹਦੀਆਂ ਸਲੀਵਸ ਰੈਡੀ ਕਰਨ ਲੱਗੇ ਆ। ਤਾਂ ਹੁਣ ਆਪਾਂ ਸਲੀਵਸ ਦੀ ਲੈਂਥ 19.5 ਇੰਚ ਲਈ ਆ। ਤੇ ਇਹ ਤੋਂ ਬਾਅਦ ਚ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਬਣਾਉਣਾ ਤੇ ਇਹਦੀ ਜਿਹੜੀ ਗੋਲਾਈ ਦੇ ਵਿੱਚ ਇਹਦੀ ਕਟਿੰਗ ਕਰਨੀ ਆ। ਤਾਂ ਇਹਦੀ ਪੂਰੀ ਵੀਡੀਓ ਮੈਂ ਇੱਕ ਪਾਈ ਹੋਈ ਆ ਜਿਹੜੀ ਤੁਸੀਂ ਦੇਖ ਸਕਦੇ ਆ ਮੇਰੇ ਚੈਨਲ ਤੇ, ਵੀ ਮੈਂ ਇਹਨਾਂ ਨੂੰ ਕਿਵੇਂ ਰੈਡੀ ਕੀਤਾ ਸਲੀਵਸ ਨੂੰ। ਡੀਟੇਲ ਦੇ ਵਿੱਚ ਤੁਸੀਂ ਦੂਜੀ ਵੀਡੀਓ ਜ਼ਰੂਰ ਦੇਖ ਲਿਓ।
ਤੇ ਇਹਨੂੰ ਇਸ ਤਰ੍ਹਾਂ ਜਿਵੇਂ ਗੁਲਾਈ ਦੇ ਵਿੱਚ ਕੱਟ ਕੇ ਤੇ ਉੱਪਰੋਂ ਵੀ ਜਿਵੇਂ ਆਪਾਂ ਕੱਟ ਕੇ ਤੇ ਇਹਨਾਂ ਨੂੰ ਦੋ ਪਾਰਟ ਦੇ ਵਿੱਚ ਕਰ ਲੈਣਾ ਵਾ ਜਿਵੇਂ ਸਲੀਵਸ ਨੂੰ, ਤੇ ਫਿਰ ਇਹਨਾਂ ਦੋਵਾਂ ਦੇ ਉੱਪਰ ਇਸ ਤਰ੍ਹਾਂ ਪਾਈਪਿੰਗ ਲਾ ਕੇ ਆਪਾਂ ਇਹਨੂੰ ਰੈਡੀ ਕਰਨਾ। ਕਿਵੇਂ ਕਰਨਾ ਵਾ, ਤੁਸੀਂ ਉਹ ਦੂਜੀ ਵੀਡੀਓ ਦੇਖ ਸਕਦੇ ਆ। ਤੇ ਹੁਣ ਮੈਂ ਪਾਈਪਿੰਗ ਲਾ ਕੇ ਰੈਡੀ ਕਰ ਲਿਆ ਜਿਵੇਂ ਸਲੀਵਸ ਨੂੰ, ਤੇ ਉਹ ਤੋਂ ਬਾਅਦ ਚ ਮੈਂ ਇਹਦੇ ਨਾ ਉੱਪਰ ਇਹ ਇੱਕ ਐਮਬ੍ਰੋਇਡਰੀ ਵਰਕ ਕਰਨ ਲੱਗੀ ਹੋਈ ਆ। ਤੇ ਇਹ ਮੇਰੇ ਮਸ਼ੀਨ ਦੇ ਵਿੱਚ ਫੰਕਸ਼ਨ ਹੈਗਾ ਵਾ, ਜਿਵੇਂ ਉਹ ਕਢਾਈ ਮੈਂ ਇੱਕ ਉਹਨਾਂ ਦੇ ਵਿੱਚੋਂ ਚੂਜ਼ ਕੀਤੀ ਆ। ਤੇ ਇਹ ਕਢਾਈ ਮੈਂ ਇਸ ਤਰ੍ਹਾਂ ਸਲੀਵਸ ਦੇ ਉੱਪਰ ਕਰਨੀ ਆ, ਜਿਵੇਂ ਪਾਈਪਿੰਗ ਦੇ ਬਿਲਕੁਲ ਨਾਲ ਨਾਲ। ਤੁਸੀਂ ਦੇਖ ਸਕਦੇ ਆ ਕਿੰਨੀ ਸੋਹਣੀ ਲੱਗਦੀ ਹੈ ਇਹ ਕਢਾਈ। ਤੇ ਇਸ ਤਰ੍ਹਾਂ ਇਹ ਬਿਊਟੀਫੁਲ ਸਲੀਵਸ ਦਾ ਡਿਜ਼ਾਈਨ ਰੈਡੀ ਹੋਇਆ। ਤਾਂ ਹੁਣ ਮੈਂ ਸਲੀਵਸ ਅਟੈਚ ਕਰ ਲੈਣੀ ਆ ਸ਼ਰਟ ਨਾਲ। ਤੇ ਜਦੋਂ ਆਪਾਂ ਪ੍ਰਿੰਸੈਸ ਕੱਟ ਜਿਵੇਂ ਕੁੜਤੀ ਦੀ ਕਟਿੰਗ ਕਰਦੇ ਆ ਨਾ, ਤਾਂ ਥੱਲਿਓਂ ਇਸ ਤਰ੍ਹਾਂ ਕੱਪੜਾ ਵੱਧ ਘੱਟ ਜਾਂਦਾ ਜ਼ਰੂਰ, ਤਾਂ ਉਹਨੂੰ ਆਪਾਂ ਇਸ ਤਰ੍ਹਾਂ ਇੱਕੋ ਜਿੱਕਾ ਕਰ ਲੈਣਾ ਕੱਟ ਕੇ। ਤੇ ਫਿਰ ਮੈਂ ਇਹ ਥੱਲੇ ਤਰਪਾਈ ਕਰ ਲੈਣੀ ਆ ਇਹਦੇ ਤੇ ਚਾਕ ਆਲਰੇਡੀ ਮੈਂ ਤਿਆਰ ਕਰ ਲਿਆ। ਤਾਂ ਇਸ ਤਰ੍ਹਾਂ ਇਹ ਬਿਊਟੀਫੁਲ ਕੁੜਤੀ ਰੈਡੀ ਹੋਈ ਆ। ਆ ਸਲੀਵਸ ਦੀ ਤੁਸੀਂ ਦੇਖ ਸਕਦੇ ਆ ਡਿਜ਼ਾਈਨ ਸਲੀਵ ਦਾ ਬਿਊਟੀਫੁਲ। ਤੇ ਇਹ ਕੁੜਤੀ ਆ, ਇਹਦੇ ਵਿੱਚ ਜਿਹੜੀ ਪਾਈਪਿੰਗ ਲੱਗੀ ਆ ਬਹੁਤ ਸੋਹਣੀ ਲੱਗਦੀ ਆ। ਇਹਦੇ ਨੈਕ ਦਾ ਡਿਜ਼ਾਈਨ ਮੈਂ ਆਲਰੇਡੀ ਸ਼ੇਅਰ ਕੀਤਾ ਹੋਇਆ ਇੱਕ ਹੋਰ ਵੀਡੀਓ 'ਚ, ਉਹ ਤੁਸੀਂ ਦੇਖ ਸਕਦੇ ਆ। ਤੇ ਇਸ ਤਰ੍ਹਾਂ ਪਾਈਪਿੰਗ ਲੱਗੀ ਬਹੁਤ ਸੋਹਣੀ ਲੱਗਦੀ ਆ ਪ੍ਰਿੰਸੈਸ ਕੱਟ ਡਿਜ਼ਾਈਨ ਦੇ ਉੱਪਰ। ਤੇ ਥੱਲੇ ਜਦੋਂ ਮੈਂ ਤਰਪਾਈ ਕੀਤੀ ਹੈ ਨਾ, ਤਾਂ ਇਹਦੇ ਜਿਵੇਂ ਥੱਲੇ ਇਸ ਤਰ੍ਹਾਂ ਕੱਪੜਾ ਐਡ ਕਰ ਲਿਆ ਸੀ, ਇਹ ਮੇਰੇ ਟਰਾਊਜ਼ਰ ਦਾ ਕੱਪੜਾ, ਤਾਂ ਉਹਨੂੰ ਥੱਲੇ ਐਡ ਕਰਕੇ ਤਾਂ ਕਿ ਲੈਂਥ ਇਹਦੀ ਘਟੇ ਨਾ, ਤਾਂ ਮੈਂ ਉਹਨੂੰ ਜਿਵੇਂ ਤਰਪਾਈ ਕਰ ਲਈ ਸੀ ਐਡ ਕਰਕੇ ਕੱਪੜਾ ਨਾਲ। ਤੇ ਇਹ ਸਲੀਵਸ ਦਾ ਡਿਜ਼ਾਈਨ ਆ, ਜਿਹੜੀ ਐਮਬ੍ਰੋਇਡਰੀ ਆਪਾਂ ਕੀਤੀ ਸੀਗੀ ਸਿਲਾਈ ਮਸ਼ੀਨ ਦੇ ਨਾਲ, ਉਹ ਬਹੁਤ ਸੋਹਣੀ ਲੱਗਦੀ ਹੈ। ਇਸ ਤਰ੍ਹਾਂ ਇਹ ਉੱਪਰੋਂ ਲੱਗਦੀਆਂ ਸਲੀਵਸ ਪਾਈਪਿੰਗ ਦੇ ਨਾਲ ਤੇ ਐਮਬ੍ਰੋਇਡਰੀ ਦੇ ਨਾਲ। ਤੇ I hope ਤੁਹਾਨੂੰ ਅੱਜ ਦੀ ਮੇਰੀ ਇਹ ਵੀਡੀਓ ਪਸੰਦ ਆਈ ਹੋਊਗੀ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼। ਤੇ ਇਹਦੇ ਨਾਲ ਦਾ ਜਿਹੜਾ ਟਰਾਊਜ਼ਰ ਆ, ਉਹਦੀ ਮੈਂ ਵੀਡੀਓ ਅਪਲੋਡ ਕੀਤੀ ਹੋਈ ਆ, ਉਹ ਤੁਸੀਂ ਜ਼ਰੂਰ ਦੇਖ ਲਿਓ। ਇਹ ਪਿੱਛੋਂ ਕੁੜਤੀ ਦਾ ਡਿਜ਼ਾਈਨ ਇਸ ਤਰ੍ਹਾਂ ਦਾ ਲੱਗਦਾ। ਤੇ ਹਾਂਜੀ, I hope ਤੁਹਾਨੂੰ ਇਹ ਕੁੜਤੀ ਦਾ ਡਿਜ਼ਾਈਨ ਪਸੰਦ ਆਇਆ ਹੋਊਗਾ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Keep on rising and shining. ਸਤਿ ਸ਼੍ਰੀ ਅਕਾਲ ਜੀ।